ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਸ਼ਹਿਰ ਬਰਨਾਲਾ, ਬੱਬਰਾਂ ਦੇ ਕੋਠੇ, ਰਾਮਗੜੀਆ ਗੁਰਦੁਆਰਾ, ਲੀਲਾ ਤੂੜੀ ਵਾਲਾ ਜੀ।
ਠੀਕ ਹੈ, ਬੱਬਰਾਂ ਦੇ ਕੋਠੇ ਆ ਗਏ, ਬਰਨਾਲਾ ਸ਼ਹਿਰ ਤੋਂ ਬਾਹਰੇ ਬਾਹਰ।
ਹਾਂ ਜੀ।
ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਸੌ ਇਕਿਆਸੀ ਜ਼ੀਰੋ ਜ਼ੀਰੋ ਅੱਠ ਸੌ ਇਕਵੰਜਾ ਜੀ।
ਅਠਾਨਵੇਂ ਸੱਤ ਸੌ ਇਕਿਆਸੀ ਡਬਲ ਜ਼ੀਰੋ ਅੱਠ ਸੌ ਇਕਵੰਜਾ।
ਜ਼ੀਰੋ ਜ਼ੀਰੋ ਅੱਠ ਸੌ ਇਕਵੰਜਾ ਜੀ। ਇਕਵੰਜਾ ਜੀ।
ਜਿਹੜੀ ਆਪਾਂ ਮੱਝ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਆ ਬਾਈ ਇਹ?
ਚੌਥੇ ਸੂਈ ਸੂਈ ਜੀ।
ਚੌਥੇ ਸੂਏ ਸੂਈ ਆ, ਪੂਸ ਹੈਗੀ ਆ ਲੰਡੀ, ਹਨਾ?
ਮਾੜੀ ਹੈਗੀ ਕੱਟੀ ਜੀ।
ਠੀਕ ਆ, ਬੱਚਾ ਕੀ ਆ ਪਿੱਛੇ ਇਹਦੇ?
ਮਗਰ ਕੱਟਾ ਜੀ।
ਹੁਣ ਆਪਾਂ ਬੱਚਾ ਲਾ ਕੇ ਪਸਮਾਈ ਆ, ਹਨਾ?
ਹਾਂਜੀ।
ਠੀਕ ਹੈ, ਤੇ ਕਿਹ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਅੱਜ ਨੌਵਾਂ ਦਿਨ ਆ ਜੀ।
ਨੌਵਾਂ ਦਿਨ ਹੋ ਗਿਆ ਸੂਈ ਨੂੰ, ਬੱਚਾ ਪਿੱਛੇ ਆ ਗਿਆ ਕੱਟਾ, ਹਨਾ?
ਕੱਟਾ ਜੀ, ਹਾਂ ਜੀ।
ਠੀਕ ਹੈ, ਤੇ ਦੁੱਧ ਕਿੰਨਾ ਕੁ ਹਾਜ਼ਰ ਆ ਹੁਣ?
ਦੁੱਧ ਬਾਰਾਂ ਕਿਲੋ ਹਾਜ਼ਰ ਆ, ਬੱਚੇ ਤੋਂ ਬਗੈਰ ਜੀ।
ਠੀਕ ਆ, ਬਾਰਾਂ ਲੀਟਰ ਮੈਨ ਵਾਲਾ ਹਾਜ਼ਰ ਆ।
ਹਾਜ਼ਰ ਆ ਜੀ।
ਚੋਣ ਚਵਾ ਧਾਰ ਗੋਲਾ ਜਮਾ।
ਜਮਾ ਇੱਕੋ ਹੀ ਆ ਮਗਰ।
ਰੇਟ ਇਹਦਾ ਕੀ ਰਹੂ ਵੇਚਣ ਵਾਲਾ?
ਰੇਟ ਇੱਕ ਲੱਖ ਪੰਜ ਹਜ਼ਾਰ ਆ ਜੀ।
ਮਾਨਤਾਨ ਹੋ ਜਾਊਗਾ, ਤੋਰ ਦੇ ਬਾਹਰ ਨੂੰ।
ਮਾਨ ਤਾਨ ਕਰ ਦਿਆਂਗੇ।
ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸਿੰਗ ਥੋੜਾ ਜ਼ਿਆਦਾ ਉੱਪਰ ਨੂੰ ਮੁੜਿਆ ਵਾ। ਚੌਥਾ ਸੂਆ ਸੂਈ ਆ, ਰੇਟ ਇੱਕ ਲੱਖ ਪੰਜ ਹਜ਼ਾਰ, ਬਾਰਾਂ ਲੀਟਰ ਦੁੱਧ ਮਿਲਣ ਵਾਲਾ ਹਾਜ਼ਰ ਆ, ਬੱਚਾ ਲਾ ਕੇ ਪਸਮਾਈ ਵੀ ਆ ਹੁਣ ਇਸ ਵਕਤ। ਬਾਕੀ ਚੋਣ ਦਾ ਟਾਈਮ ਹੀ ਨੇੜੇ ਇਸ ਟਾਈਮ, ਇਸ ਵਕਤ ਸਾਢੇ ਤਿੰਨ, ਸਵਾ ਤਿੰਨ, ਸਾਢੇ ਤਿੰਨ ਆਸ-ਪਾਸ ਜਿੱਥੇ ਕਿਤੇ ਹੀ ਹੋਊਗਾ। ਤੇ ਕੱਦ ਜ਼ਰੂਰ ਦਰਮਿਆਨਾ ਆ ਗਿਆ, ਪਰ ਲੇਵੇ ਵਾਲੇ ਪਾਸੋਂ ਸਾਫ ਸੁਥਰੀ ਆ ਪੂਰਾ, ਮੰਨ ਕੇ ਚੱਲੋ ਵੀ ਮੁੱਠੀ ਮੁੱਠੀ ਵਾਲਾ ਥਣ ਤੇ ਚਵਾਈ ਦੀ ਨਰਮ ਹੈ ਜਮਾਂ।
ਜਮਾ ਜੀ ਜਮਾ, ਤੇ ਜਵਾਕ ਚੋਲੇ ਜੀ।
ਇੱਕ ਪੰਜ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਕਰ ਦਿਆਂਗੇ ਜੀ ਮਾਨ ਤਾਨ।
ਠੀਕ ਆ, ਕੋਈ ਭੂਰ ਸਰਲਾ ਨਹੀਂ, ਬੱਚਾ ਕੱਟਾ, ਪੰਜ ਛੇ ਦਿਨ ਸੂਈ ਨੂੰ ਹੋ ਗਏ।
ਜਮਾ ਨਹੀਂ ਜੀ ਕੋਈ ਮਾਨ। ਹਾਂਜੀ।
ਨੰਬਰ ਬੋਲ ਦਿਓ ਦੁਬਾਰਾ ਆਪਣਾ।
ਅਠਾਨਵੇਂ ਸੱਤ ਸੌ ਇਕਿਆਸੀ ਜ਼ੀਰੋ ਜ਼ੀਰੋ ਅੱਠ ਸੌ ਇਕਵੰਜਾ ਜੀ।
ਠੀਕ ਹੈ, ਪਿੰਡ ਖਾਸ ਬਰਨਾਲਾ ਸ਼ਹਿਰ, ਬੱਬਰਾਂ ਦੇ ਕੋਠੇ ਆ ਗਏ ਨਾ, ਜ਼ਿਲ੍ਹਾ ਬਰਨਾਲਾ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ ਸ਼ਹਿਰ ਚੋਂ।
ਹਾਂ ਹਾਂਜੀ। ਹਾਂਜੀ।
ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।
ਮੱਝਾਂ ਜੀ।